ਤੁਹਾਡੇ ਨਾਲ ਜਿਹੜੀ ਉਹ ਬਾਈ ਨੇ ਤੋਰੀ ਹੈ ਆਪਦੇ ਘਰ ਵਾਲੀ, ਤੁਸੀਂ ਕੰਮ ਸਹੀ ਕਰਿਆ ਜਾਂ ਗਲਤ ਕਰਿਆ?
ਹਾਂਜੀ ਹਾਂਜੀ। ਕੰਮ ਤਾਂ ਜੀ ਜੋ ਕੁੱਲ ਮਿਲਾ ਕੇ ਹੋਇਆ ਤਾਂ ਵੈਸੇ ਗਲਤੀ ਹੈ ਜੀ, ਠੀਕ ਹੈ ਜੀ, ਪਰ ਬਾਕੀ ਲੇਕਿਨ ਉਹਨੂੰ ਜਿਵੇਂ ਲੱਗਿਆ ਜੀ ਉਵੇਂ ਉਹਨੇ ਕਰਤਾ ਜੀ, ਠੀਕ ਹੈ ਜੀ।
ਹੂੰ ਹੂੰ
ਤੇ ਲੇਕਿਨ ਪਰ ਪਹਿਲਾਂ ਵੀ ਇਹਦਾ ਦੋ ਤਿੰਨ ਵਿਆਹ ਹੋਏ ਹੋਏ ਆ ਜੀ, ਠੀਕ ਹੈ ਜੀ।
ਹੂੰ
ਤੇ ਲੇਕਿਨ ਇਹਨੇ ਐਦਾਂ ਕੰਮ ਵੈਸੇ ਗਲਤੀ ਕੀਤਾ ਜੀ, ਇਹ ਜੋ ਕੀਤਾ ਤਾਂ ਇਹਨੇ ਜੀ, ਘਰ ਵਾਲੇ ਨੇ ਜੀ।
ਕਿਹਨੇ ਕਰਿਆ ਗਲਤ? ਇਹਨੇ ਕਿਹਨੇ ਘਰ ਨਹੀਂ, ਤੁਸੀਂ ਚੰਗਾ ਕਰਿਆ?
ਅਸੀਂ ਵੀ ਗਲਤ ਕੀਤਾ ਜੀ ਗਾ ਮੰਨਦੇ।
ਨਹੀਂ, ਤੁਸੀਂ ਇੱਕ ਗੁਆਂਢੀਆਂ ਦਾ ਘਰ ਪੱਟਤਾ ਹੈ, ਉਹਦੇ ਬੱਚੇ ਸੀ ਛੋਟੇ ਛੋਟੇ, ਉਹਦੀ ਰੋਟੀ ਪੱਕਦੀ ਸੀ, ਉਹਦਾ ਘਰ ਉਜਾੜਤਾ।
ਹਾਂਜੀ,
ਤੁਸੀਂ ਜ਼ਿੰਮੇਵਾਰ ਨਹੀਂ ਮੰਨਦੇ ਆਪਣੇ ਆਪ ਨੂੰ ਵੀ ਮੈਂ ਕੰਮ ਗਲਤ ਕਰਿਆ?
ਉਹ ਤਾਂ ਮੰਨਦੇ ਜੀ ਕੰਮ ਗਲਤ ਹੀ ਕੀਤਾ ਜੀ, ਤੇ ਪਰ ਲੇਕਿਨ ਜੋ ਉਹਨੂੰ ਵਧੀਆ ਲੱਗਿਆ ਜੀ ਉਹਨੇ ਕਰਤਾ ਨਾ ਜੀ ਉਵੇਂ।
ਹੂੰ ਹੂੰ
ਪਰ ਆਪਾਂ ਤਾਂ ਜੋ ਹੈ ਸੀ ਆਪਾਂ ਗਲਤੀ ਮੰਨੀ ਜੀ, ਆਪਾਂ ਉਹਨੂੰ ਕਿਹਾ ਜੀ ਵੀ ਇੱਦਾਂ ਕਰਕੇ ਗਲਤ ਹੋ ਗਿਆ ਜੀ, ਆਪਾਂ ਤਾਂ ਨਹੀਂ ਚਾਹੁੰਦੇ ਸੀਗੇ ਵੀ ਇੱਦਾਂ ਹੋਵੇ ਜੀ, ਪਰ ਆਪਾਂ ਤਾਂ ਕਿਹਾ ਸੀਗਾ ਜੀ ਆਪਾਂ ਪਿਛਾਂਹ ਹੋ ਜਾਂਦੇ ਹਾਂ ਵੀ ਇਹ ਕੰਮ ਨਹੀਂ ਕਰਦਾ ਮੈਂ।
ਨਹੀਂ
ਪਰ ਲੇਕਿਨ ਉਹਨੇ ਕਿਹਾ ਜੀ, ਉਹ ਕਹਿੰਦਾ ਬਾਈ ਧੱਕੇ ਨਾਲ ਹੀ ਮੇਰੇ ਨਾਲ ਤੋਰਤੀ ਜੀ, ਉਹ ਕਹਿੰਦਾ।
ਨਹੀਂ, ਧੱਕਾ ਨਹੀਂ ਸੀ, ਤੁਹਾਨੂੰ ਉਹ ਚੰਗੀ ਲੱਗਦੀ ਸੀ, ਤੁਸੀਂ ਤੁਹਾਡਾ ਪਿਆਰ ਫੇਰ ਹੀ ਪਿਆ ਨਾ।
ਹਾਂਜੀ
ਜੇ ਆਪਣਾ ਕਿਸੇ ਨਾਲ ਪਿਆਰ ਪੈਂਦਾ ਹੈ, ਆਪਾਂ ਨੂੰ ਉਹ ਚੰਗਾ ਲੱਗਦਾ ਹੈ, ਜਿਹੜਾ ਆਪਣੇ ਨਾਲ ਪਿਆਰ ਕਰਦਾ ਉਹ ਆਪਾਂ ਨੂੰ ਚੰਗਾ ਲੱਗਿਆ, ਤੁਸੀਂ ਫੇਰ ਹੀ ਪਿਆਰ ਕਰਿਆ ਉਹਨੂੰ।
ਹਾਂਜੀ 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 ਹਾਂ ਹਾਂਜੀ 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 ਚੰਗਾ ਤਾਂ ਲੱਗਦੇ ਸੀ, ਇਹ ਤਾਂ ਨਹੀਂ ਚੰਗਾ ਨਹੀਂ ਲੱਗਦਾ ਸੀਗਾ ਜੀ, ਪਰ ਲੇਕਿਨ ਇੱਦਾਂ ਮੇਰੇ ਨਾਲ ਤੋਰਤਾ ਜੀ ਉਹ ਤੋਂ ਬਾ-
ਨਹੀਂ, ਉਹ ਤਾਂ ਉਹ ਉਹ ਬਿਲਕੁਲ ਸਹੀ ਲੱਗਦਾ ਸਾਨੂੰ ਆਪਦੇ ਹਿਸਾਬ ਨਾਲ। ਉਹ ਕਹਿੰਦਾ ਵੀ ਜੇ ਤੈਨੂੰ ਚੰਗੀ ਲੱਗਦੀ ਸੀ ਤੇ ਤੂੰ ਉਹਨੂੰ ਲੈ ਜਾ ਹੁਣ।
ਹਾਂਜੀ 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 ਹਾਂਜੀ।
ਉਹ ਕਹਿੰਦਾ ਵੀ ਜੇ ਤੈਨੂੰ ਚੰਗਾ ਲੱਗਦਾ ਸੀ ਤੇ ਤੂੰ ਜਾ ਇਹਦੇ ਨਾਲ।
ਉਹ ਤਾਂ ਕੋਈ ਨਾ ਜੀ, ਜੋ ਹੁਣ ਉਹਨੇ ਫਿਰ ਕਰਤਾ ਜੀ ਉਹਨੇ ਫਿਰ ਸਾਨੂੰ ਅਸੀਂ ਫਿਰ ਜੋ ਤਾਂ ਕਰਨਾ ਸੀਗਾ ਜੀ, ਜੋ ਉਹਨੇ ਕਰਤਾ ਜੀ ਆਪਾਂ ਲੈ ਜੀ ਫਿਰ।
ਜੇ ਇਹੀ ਚੀਜ਼ ਸਾਰੀ ਤੁਹਾਡੇ ਨਾਲ ਗੁਜ਼ਰੇ ਫੇਰ,
ਉਹ ਤਾਂ ਮੰਨਦੇ ਜੀ, ਹੁੰਦਾ ਤਾਂ ਹੈ ਜੀ, ਗਲਤ ਹੋਇਆ ਕੰਮ।
ਇਸ ਜਗ੍ਹਾ ਤੇ ਤੁਸੀਂ ਹੁੰਦੇ ਫਿਰ ਤੁਹਾਡੇ ਦਿਲ ਤੇ ਕੀ ਗੁਜ਼ਰੂਗੀ?
ਹਾਂਜੀ
ਤੁਹਾਡੀ ਪਤਨੀ ਹੋਵੇ, ਕੋਈ ਗੈਰ ਬੰਦਾ ਤੁਹਾਡੇ ਘਰੇ ਆਵੇ, ਉਹਦੇ ਆ ਕੇ, ਠੀਕ ਹੈ, ਨਾਲ ਤੁਸੀਂ ਕਹਿ ਦੋਗੇ ਵੀ ਤੂੰ ਤੁਰ ਜਾ?
ਹਾਂਜੀ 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 ਹਾਂਜੀ। ਨਹੀਂ ਜੀ, ਇੱਦਾਂ ਤਾਂ ਨਹੀਂ ਕੀਤਾ ਜਾਂਦਾ ਜੀ, ਇੱਦਾਂ ਤਾਂ ਨਹੀਂ ਕਰਿਆ ਜਾਂਦਾ, ਪਰ ਲੇਕਿਨ ਉਹਨੇ ਤਾਂ ਹਾਂਜੀ, ਉਹਦਾ ਫਿਰ ਆਪਾਂ ਤਾਂ ਉਹਦੇ ਤੋਂ ਗਲਤੀ ਜੋ ਹੋਇਆ ਸੀਗਾ ਜੀ ਆਪਣੇ ਤੋਂ, ਉਹ ਤਾਂ ਆਪਾਂ ਗਲਤੀ ਫੀਲ ਕਰ ਹੀ ਰਹੇ ਸੀਗੇ ਜੀ ਇੱਦਾਂ ਕਰਕੇ ਵੀ ਆਪਾਂ ਗਲਤੀ ਹੋ ਗਈ ਮੇਰੇ ਤੋਂ।
ਹੂੰ ਹੂੰ ਨਹੀਂ ਨਹੀਂ, ਇਹ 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 ਕਾਹਦੀ ਹੈ?
ਪਰ ਹਾਂਜੀ
ਕਿਸੇ ਦੀ ਧੀ ਭੈਣ ਛੇੜ ਦੋ ਆਪਾਂ ਰਸਤੇ 'ਚ ਜਾਂਦੇ, ਉਹਦੀ ਇੱਜ਼ਤ ਨੂੰ ਹੱਥ ਪਾ ਲਓ ਤੇ ਮੁੜ ਕੇ ਆਪਾਂ ਕਹਦੇ ਮੇਰੇ ਤੋਂ ਗਲਤੀ ਹੋ ਗਈ।
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਆਪਾਂ ਇਹ ਤਾਂ ਚਲੋ ਜੋ ਹੋਇਆ ਆਪਣੇ ਨਾਲ ਵੈਸੇ ਗਲਤੀ ਹੋਇਆ ਜੀ, ਚੰਗਾ ਤਾਂ ਨਹੀਂ ਹੋਇਆ।
ਨਹੀਂ, ਤੁਸੀਂ ਇੱਕ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਗੁਆਂਢੀਆਂ ਦੀ ਬਹੂ ਹੈ, ਉਹ ਤੁਹਾਡਾ ਯਾਰ ਬੇਲੀ ਹੈ, ਮੈਂ ਇੱਕ ਯਾਰ ਬੇਲੀ ਦਾ ਘਰ ਪੱਟ ਰਿਹਾ?
ਹਾਂਜੀ ਹਾਂਜੀ ਹਾਂਜੀ। ਨਹੀਂ ਆਪਾਂ ਇੱਥੋਂ ਤੱਕ ਤਾਂ ਸੋਚਿਆ ਨਹੀਂ ਸੀਗਾ ਜੀ, ਪਰ ਨਾ ਲੇਕਿਨ ਉਹਨਾਂ ਨੇ ਜੋ ਕੀਤਾ ਵੈਸੇ ਠੀਕ ਹੀ ਉਹ ਪਰ।
ਨਹੀਂ, ਤੁਸੀਂ ਉਹਨਾਂ ਦੇ ਕਹੀ ਜਾਂਦੇ ਉਹਨਾਂ ਨੇ ਕੀਤਾ, ਉਹਨਾਂ ਨੇ ਕੀਤਾ, ਸਾਰਾ ਕੰਮ ਤਾਂ ਤੁਹਾਡੇ ਪੈਰੋਂ ਹੀ ਹੋਇਆ।
ਹਾਂਜੀ। ਹੋਇਆ ਤਾਂ ਸਾਡੇ ਪੈਰੋਂ ਹੀ, ਪਰ ਗੱਲ ਪੇ ਹੈ ਨਾ ਜੀ ਵੀ ਐਦਾਂ ਕਰਕੇ ਆਪਾਂ ਤਾਂ ਉੱਦਾਂ ਚਾਹੁੰਦੇ ਸੀਗੇ, ਪਰ ਗੱਲਬਾਤ ਜੋ ਕੀਤੀ ਵੀ ਉਹਨੇ ਆਪਣੇ ਨਾਲ ਹੈ। ਆਪਾਂ ਤਾਂ ਲੇਕਿਨ ਉੱਥੋਂ ਤੱਕ ਜਾਂਦੇ ਹੀ ਨਹੀਂ ਸੀ, ਨਾ ਹੀ ਆਪਾਂ ਅੱਜ ਤੱਕ ਇਹੋ ਜਿਹਾ ਕੋਈ ਕੰਮ ਕੀਤਾ ਜੀ, ਪਿੰਡ 'ਚ ਪੁੱਛ ਲਓ। ਪਰ ਆਹ ਪਹਿਲਾ ਚਾਂਸ ਹੋਇਆ ਆਪਣੇ ਨਾਲ ਵੀ ਐਦਾਂ ਆਪਾਂ ਆਹ ਕੰਮ ਕਰ ਬੈਠੇ ਜੀ। ਹਾਂਜੀ।
ਆਂਢੀਆਂ ਗੁਆਂਢੀਆਂ ਨੇ ਤੁਹਾਡਾ ਭਾਂਡਾ ਤਿਆਗਤਾ?
ਭਾਂਡਾ ਤਿਆਗਣਾ ਹੀ ਨਹੀਂ ਸੀਗਾ ਜੀ, ਜਦੋਂ ਫਿਰ ਕੰਮ ਆਪਾਂ ਉਹੋ ਜਿਹਾ ਕਰ ਬੈਠੇ ਜੀ, ਗਲਤ ਕਰਤਾ ਜੀ।
ਹੂੰ ਕੀ ਲੱਗਦਾ ਵੀ ਹੁਣ ਤੁਹਾਨੂੰ ਵੀ ਪਿੰਡ ਦੇ ਵਿੱਚ ਕਿਸੇ ਦੇ ਘਰੇ ਵੜਨ ਦੀ ਆਜ਼ਾਦੀ ਹੈਗੀ, ਕਿਸੇ ਦੇ ਘਰੇ ਵੜ ਜਾਓਗੇ, ਕਿਸੇ ਭੈਣ ਭਰਾ ਨਾਲ ਗੱਲ ਕਰ ਲਓਗੇ ਖੜ ਕੇ?
ਹਾਂਜੀ। ਘਰੇ ਤਾਂ ਨਹੀਂ ਜੀ ਮੰਨਦੇ ਆ, ਤੁਹਾਡੀ ਗੱਲ ਨਾਲ ਸਹਿਮਤ ਆ ਜੀ, ਪਰ ਉਹਨਾਂ ਨੇ ਲੇਕਿਨ ਪਹਿਲਾਂ ਵੀ ਕੰਮ ਗਲਤ, ਉਹ ਪਹਿਲਾਂ ਜਨਾਨੀ ਗਲਤ ਹੀ ਸੀਗੀ ਜੀ ਉੱਦਾਂ ਕਰਕੇ।
ਜੇ ਗਲਤ ਸੀ ਉਹ ਤਾਂ ਜਨਾਨੀ ਗਲਤ ਸੀ, ਤੇ ਫਿਰ ਤੁਸੀਂ ਉਹਦੇ ਘਰੇ ਕਿਉਂ ਜਾਣ ਲੱਗੇ?
ਹਾਂਜੀ।
ਤੁਸੀਂ ਵੀ ਗਲਤ ਸੀ ਕਿਤੇ?
ਅਸੀਂ ਜਾਂਦੇ ਹੁੰਦੇ ਸੀਗੇ ਜੀ, ਪਰ ਉੱਧਰ ਗੱਲਬਾਤ ਹੋ ਗਈ ਜੀ ਤੇ ਆਪਾਂ ਗੱਲਬਾਤ ਕਰ ਲਈ ਜੀ।
ਹੂੰ ਨਹੀਂ, ਗੱਲਬਾਤ ਕਾਹਤੋਂ ਕਰੀ ਸੀ ਤੁਸੀਂ? ਚੰਗੀ ਲੱਗਦੀ ਸੀ, ਸੋਹਣੀ ਲੱਗਦੀ ਸੀ ਤੁਹਾਨੂੰ?
ਸੋਹਣੀ ਲੱਗਦੀ ਸੀ ਉਹਨਾਂ ਨੇ।
ਜੇ ਸੋਹਣੀ ਲੱਗਦੀ ਸੀ ਫਿਰ ਰੱਖੀ ਕਿਉਂ ਨਾ ਤੁਸੀਂ? ਉਹ ਤਾਂ ਕਹਿੰਦਾ ਵੀ ਜੇ ਤੈਨੂੰ ਸੋਹਣੀ ਲੱਗਦੀ ਹੈ ਲੈ ਜਾ।
ਆਪਾਂ ਤਾਂ ਲੈ ਆਏ ਸੀਗੇ, ਲੇਕਿਨ ਹੁਣ ਹੈ ਹੀ ਨਹੀਂ ਜੀ, ਉਹ ਉਹਦੇ ਆਏ ਕਰਦੇ ਉਹ ਲੈ ਗਏ ਜੀ।
ਕੌਣ ਲੈ ਗਿਆ ਹੁਣ?
ਉਹ ਉਹਦੇ ਉਹ ਲੈ ਗਏ ਜੀ, ਪੇਕੇ ਲੈ ਗਏ ਜੀ।
ਤੁਸੀਂ ਆਖਿਆ ਨਹੀਂ ਮੈਂ ਮੈਂ ਰੱਖਣੀ ਆ, ਮੈਂ ਰੱਖ ਲੈਣਾ?
ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ ਜੀ, ਮੈਂ ਤਾਂ ਫਿਰ ਤਾਂ ਹੀ ਲੈ ਕੇ ਆਇਆ ਸੀਗਾ, ਰੱਖਣੀ ਸੀ ਤਾਂ ਤਾਂ ਹੀ ਲੈ ਕੇ ਆਂਦੀ ਸੀ ਜੀ ਘਰੇ।
ਹੂੰ ਹੂੰ ਤੁਹਾਡੇ ਘਰੇ ਵੀ ਤੁਹਾਡੀ ਮਾਤਾ ਹੈਗੀ ਆ, ਤੁਹਾਡੀ ਭੈਣ ਆ ਘਰੇ, ਤੁਹਾਡੇ ਪਰਿਵਾਰ ਹੈ।
ਹਾਂਜੀ। ਹਾਂ ਹਾਂਜੀ।
ਆਪਾਂ ਕੀ ਜਿਹੜਾ ਤੁਸੀਂ ਹੁਣ ਕਦਮ ਕਰਿਆ, ਤੁਹਾਨੂੰ ਸ਼ਰਮ ਨਹੀਂ ਆਈ ਵੀ ਮੈਂ ਯਾਰ ਕਰ ਰਿਹਾ, ਵੀ ਮੇਰੇ ਵੀ ਘਰੇ ਭੈਣ ਆ, ਮੇਰੇ ਵੀ ਇੱਕ ਮਾਤਾ ਹੈਗੀ ਆ, ਮੇਰੇ ਵੀ ਘਰੇ ਭਰਜਾਈ ਹੈਗੀ ਆ?
ਹਾਂਜੀ। ਸ਼ਰਮ ਤਾਂ ਗੱਲ ਠੀਕ ਹੈ ਜੀ, ਸਹਿਮਤ ਆ ਜੀ ਗੱਲ, ਸ਼ਰਮ ਤਾਂ ਆਉਂਦੀ ਹੈ ਜੀ।
ਹੂੰ
ਇਹ ਸ਼ਰਮ ਦੀ ਕਿਹੜੀ ਗੱਲ ਹੈ ਜੀ, ਸ਼ਰਮ ਨਹੀਂ ਆਉਂਦੀ।
ਹੂੰ
ਸ਼ਰਮ ਤਾਂ ਆਉਂਦੀ ਹੈ, ਪਰ ਜੋ ਹੁਣ ਹੋ ਹੀ ਗਿਆ ਜੀ ਉਹਦਾ ਫਿਰ ਕੀ ਹੁਣ ਕਰ ਸਕਦੀ।
ਤੁਸੀਂ ਤਾਂ ਘਰ ਪੱਟਤਾ ਨਾ ਉਹਦਾ। ਦੋ ਬੱਚਿਆਂ ਦੀ ਮਾਂ ਬੰਦੇ ਕੋਲੋਂ ਉਹਦੀ ਘਰ ਵਾਲੀ ਵੱਖ ਹੋ ਗਈ, ਉਹ ਕਿਹਦੀ ਵਜ੍ਹਾ ਕਰਕੇ ਹੋਈ ਆ?
ਹਾਂਜੀ ਹਾਂਜੀ। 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 ਹੋਈ ਤਾਂ ਆਪਣੀ ਵਜ੍ਹਾ ਕਰਕੇ ਹੀ ਹੈ ਜੀ, ਚਲੋ ਮੰਨਦੇ ਹਾਂ ਜੀ ਆਪਣੀ ਵਜ੍ਹਾ ਕਰਕੇ ਹੀ ਹੋਈ ਹੈ।
ਹੂੰ
ਕੁਝ ਉਹਨਾਂ 'ਚ ਵੀ ਹੈ ਸੀ ਕੋਈ ਗੱਲਬਾਤ, ਗਲਤੀ ਉਹਨਾਂ 'ਚ ਵੀ ਹੈ ਸੀ ਕੋਈ, ਤਾਂ ਕਰਕੇ ਹੀ ਉਹਨਾਂ ਦਾ ਨਿਭਾਵ ਨਹੀਂ ਹੋ ਰਿਹਾ ਸੀਗਾ ਜੀ। ਉਹ ਵੀ ਆਪਸ 'ਚ ਲੜਦੇ ਲੁੜਦੇ ਸੀ ਜੀ, ਕੁਝ ਕਰਦੇ ਸੀਗੇ ਤਾਂ ਕਰਕੇ।
ਤੇਰੀ ਤੁਹਾਡੀ ਵਜ੍ਹਾ ਕਰਕੇ ਲੜਦੇ ਸੀ?
ਮੇਰੀ ਵਜ੍ਹਾ ਕਰਕੇ ਨਹੀਂ, ਉਦੋਂ ਪਹਿਲਾਂ ਹੀ ਚੱਲਦਾ ਸੀਗਾ ਜੀ ਕਲੇਸ਼ ਉਹਨਾਂ ਦਾ, ਉਦੋਂ ਪਹਿਲਾਂ ਵੀ ਚੱਲਦਾ ਸੀਗਾ। ਇਹ ਨਹੀਂ ਮੇਰੀ ਵਜ੍ਹਾ ਕਰਕੇ ਜੀ, ਉਦੋਂ ਪਹਿਲਾਂ ਵੀ ਇੱਦਾਂ ਕਰ।
ਤੁਹਾਡੀ ਤੁਹਾਡੀ ਦੋਸਤੀ ਸੀ ਆਪਸ ਵਿੱਚ ਪੱਕੀ
ਦੋਸਤੀ ਉਹਦੇ ਨਾਲ ਸੀ ਨਹੀਂ, ਮੇਰੀ ਉਹਦੇ ਭਰਾ ਨਾਲ ਸੀਗਾ ਜੀ, ਦਿਓਰ ਨਾਲ ਸੀ ਉਹਦੇ ਦੋਸਤੀ ਜੀ।
ਦਿਓਰ ਨਾਲ?
ਹਾਂਜੀ।
ਫਿਰ ਉਹਨੇ ਜਦੋਂ ਉਹਨੂੰ ਪਤਾ ਲੱਗ ਗਿਆ, ਫਿਰ ਉਹਨੇ ਕੀ ਆਖਿਆ?
ਜਾਂਦਾ ਹੁੰਦਾ
ਉਹਦੇ ਭਰਾ ਨੇ ਕੀ ਆਖਿਆ, ਦਿਓਰ ਨੇ ਤੈਨੂੰ?
ਉਹਦੇ ਭਰਾ ਨੇ ਉਹਨੂੰ ਕਹਿਤਾ ਜੀ ਵੀ ਇੱਦਾਂ ਕਰਕੇ ਇਹਦੇ ਨਾਲ ਯਾਰੀ ਜੋ ਵੀ ਬਾਹਰ ਬਾਹਰ ਦੀ ਰੱਖ, ਵੀ ਕਿਵੇਂ ਇੱਦਾਂ ਬੰਦਾ ਇਹ ਗਲਤ ਹੈ ਜਾਂ ਕੁਛ ਹੈ। ਉਹਨਾਂ ਨੇ ਪਹਿਲਾਂ ਹੀ ਉਹਨੂੰ ਕਹਿਤਾ ਸੀਗਾ ਜੀ।
ਤੈਨੂੰ ਤੇ ਉਹਨਾਂ ਨੂੰ?
ਹਾਂਜੀ ਹਾਂਜੀ।
ਤੈਨੂੰ ਕਹਿੰਦਾ ਸੀ ਗਲਤ ਹੈ?
ਹਾਂਜੀ, ਮੈਨੂੰ ਕਹਿਤਾ ਸੀਗਾ ਜੀ ਵੀ ਇਹ ਗਲਤ ਆ ਬੰਦਾ, ਵੀ ਇੱਦਾਂ ਕਰਕੇ ਇਹਨੂੰ ਘਰੇ ਨਾ ਵੜੇ ਜਾਂ ਕੁਛ ਉਹੋ ਜਿਹੀ ਗੱਲਬਾਤ ਆ।
ਹੂੰ ਹੂੰ
ਅਤੇ ਉਹ ਤਾਂ ਕਰਕੇ ਹੀ ਫਿਰ ਉਦੋਂ ਬਾਅਦ ਆਪਾਂ ਥੋੜ੍ਹਾ ਜਿਹਾ ਰਿਲੇਸ਼ਨ ਆਪਾਂ ਜਾਣਾ ਆਉਣਾ ਛੱਡਤਾ ਜੀ। ਉਹ ਪਰ ਫਿਰ ਵੀ ਫੋਨ ਫਾਨ ਮੈਨੂੰ ਧੱਕੇ ਨਾਲ ਇੱਦਾਂ ਕਰ ਕੁਰ ਲੈਂਦੀ ਸੀਗੀ ਜੀ।
ਫਿਰ ਉਹ ਗੱਲ ਸਹੀ ਉਹ ਗੱਲ ਸਹੀ ਕਹਿੰਦਾ ਸੀ ਮੁੰਡਾ ਵੀ ਇਹ ਬੰਦਾ ਗਲਤ ਹੈ?
ਉਹ ਐਂ ਸਹੀ ਕਹਿੰਦਾ ਸੀਗਾ ਜੀ, ਆਪਾਂ ਤਾਂ ਕਹਿੰਦੇ ਕਿ ਸਹੀ ਕਹਿੰਦਾ ਸੀ, ਗਲਤ ਤਾਂ ਨਹੀਂ ਕਿਹਾ। ਉਹਨਾਂ ਨੇ ਆਪਾਂ ਨੂੰ ਵੀ ਸਮਝਾਇਆ ਜੀ ਪਹਿਲਾਂ, ਪਰ ਫਿਰ ਵੀ ਅਸੀਂ ਨਹੀਂ ਸਮਝੇ ਜੀ, ਪਰ ਗੱਲਬਾਤ ਕਰਦੇ ਰਹੇ ਜੀ।
ਨਹੀਂ ਨਹੀਂ ਨਹੀਂ, ਜਨਾਨੀ ਧੱਕੇ ਨਾਲ ਫੋਨ ਲਾ ਲੂਗੀ ਕਿਸੇ ਨੂੰ ਕੋਈ?
ਲਾ ਲੈਂਦੇ ਜੀ, ਲਾਇਆ ਤਾਂ ਹੀ ਆਪਾਂ ਗੱਲ ਇੱਥੋਂ ਤੱਕ ਪਹੁੰਚ ਗਈ ਜੀ।
ਹੂੰ
ਉਹ ਫੋਨ ਲਾਉਂਦੇ ਸੀ ਤਾਂ ਹੀ ਇੱਥੋਂ ਤੱਕ ਗੱਲ ਆਈ।
ਤੂੰ ਜਦੋਂ ਫੋਨ ਲਾਉਂਦੀ ਸੀ ਧੱਕੇ,
ਫੋਨ ਲਾਉਂਦੀ ਸੀ ਆਪਾਂ ਵੀ ਚੱਕ ਲੈਂਦੇ ਸੀ, ਮੈਂ ਵੀ ਗੱਲਬਾਤ ਕਰਦਾ ਹੀ ਸੀਗਾ ਜੀ। ਗਲਤੀ ਮੇਰੀ ਵੀ ਉਨੀ ਹੀ, ਗਲਤੀ ਉਹਨਾਂ ਦੀ ਵੀ ਉਨੀ।
ਜਦੋਂ ਤੈਨੂੰ ਫੋਨ ਲਾਉਂਦੀ ਸੀ, ਤੂੰ ਉਹਨਾਂ ਦੇ ਘਰੇ ਕਿਉਂ ਨਾ ਦੱਸਿਆ ਵੀ ਤੁਹਾਡੀ ਬਹੂ ਮੈਨੂੰ ਫੋਨ ਲਾਉਂਦੀ ਹੈ, ਭਾਈ ਨੂੰ ਸਮਝਾਓ, ਕੱਲ ਨੂੰ ਮੈਨੂੰ ਮਾੜਾ ਕਹੋਗੇ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਉਹਦਾ ਉਹਨਾਂ ਨੂੰ ਪਤਾ ਲੱਗ ਹੀ ਗਿਆ ਸੀਗਾ ਜੀ, ਉਹਨਾਂ ਨੇ ਆਪਾਂ ਨੂੰ ਕਹਿਤਾ ਸੀਗਾ, ਫਿਰ ਆਪਾਂ ਵੀ ਜਾਣਾ ਆਉਣਾ ਰਿਲੇਸ਼ਨ ਘਟਾਤਾ ਸੀਗਾ, ਜਾਂਦਾ ਹੁੰਦਾ ਹੀ ਨਹੀਂ ਸੀਗਾ ਜੀ ਮੈਂ ਤਾਂ ਇੰਨਾ।
ਉਹਨਾਂ ਨੇ ਪਰ ਲੇਕਿਨ ਉਹਨਾਂ ਨੇ ਉਹ- ਉਹਨੂੰ ਸਮਝਾਉਣ ਦੀ ਬਾਵਜੂਦ ਮੈਨੂੰ ਕਹਿ ਦਿੰਦੇ ਹੁੰਦੇ ਸੀ, ਉਹਨੂੰ ਵੀ ਉਹਨਾਂ ਨੇ ਕਿਹਾ ਤਾਂ ਹੈ, ਪਰ ਉਦੋਂ ਕੁੱਟਮਾਰ ਐਦਾਂ ਜਾਂ ਕੁਝ ਉਹ ਜਿਹਾ ਕਰਦਾ ਰਿਹਾ ਵੀ ਉਹ ਕੋਈ ਉਹ ਲੜ ਕੰਜਰ ਕਲੇਸ਼ ਕਰ ਲੈਣਾ ਜੀ ਉਹਨਾਂ ਨੇ ਆਪਸ ਦੇ ਵਿੱਚ ਜੀ, ਤੇ ਉਹ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਹੋ ਗਿਆ ਜੀ, ਉਹਨਾਂ ਨੇ ਆਹ ਕਦਮ ਕਰਤਾ ਜੀ, ਚੱਕ ਲਿਆ ਜੀ।
ਤੁਹਾਡਾ ਸਭ ਤੋਂ ਪਹਿਲਾਂ ਦੱਸੋ ਸਟਾਰਟਿੰਗ ਆਉਣ ਜਾਣ ਕਿਵੇਂ ਬਣਿਆ ਉਹਦੇ ਨਾਲ?
ਜਾਣ ਆਉਣ ਜੀ ਪਹਿਲਾਂ ਤੋਂ ਹੀ ਚਾਚੀ ਲੱਗਦੇ, ਮੇਰਾ ਚਾਚਾ ਹੀ ਹੈ ਜੀ, ਜਿਨ੍ਹਾਂ ਦੇ ਘਰੇ ਵਿਆਹੀ ਸੀ ਇਹ, ਮੇਰਾ ਚਾਚਾ ਹੀ ਹੈ ਜੀ।
ਸਕਾ ਤੁਹਾਨੂੰ?
ਹਾਂਜੀ, ਸਗਾ ਹੀ ਹੈ ਜੀ। ਤੇ ਉਹਨਾਂ ਦੇ ਘਰੇ ਪਹਿਲਾਂ ਹੀ ਆਉਂਦੇ ਜਾਂਦੇ ਸੀ, ਉਹਨਾਂ ਦੇ ਮੁੰਡੇ ਨਾਲ ਮੇਰੀ ਯਾਰੀ ਸੀਗੀ ਜੀ, ਉਹਨਾਂ ਕੋਲ ਪਹਿਲਾਂ ਹੀ ਆਉਂਦਾ ਜਾਂਦਾ ਸੀਗਾ, ਪਹਿਲਾਂ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਨਹੀਂ ਸੀਗੀ ਜੀ। ਉਹਨਾਂ ਨੇ ਲੈ ਕੇ ਪਤਾ ਨਹੀਂ ਕੀ ਉਹਨਾਂ ਨੂੰ ਸੁੱਝਿਆ ਜੀ, ਉਹਨਾਂ ਨੇ ਮੈਨੂੰ ਪੁੱਛ ਲਿਆ ਜੀ ਇੱਦਾਂ ਕਰਕੇ ਵੀ ਮੈਂ ਗੱਲ ਕਰਨੀ ਤੁਹਾਡੇ ਨਾਲ ਜਾਂ ਕੁਛ, ਤੇ ਤਾਂ ਕਰਕੇ ਸਰ ਉਦੋਂ ਬਾਅਦ ਗੱਲ ਮੈਂ ਵੀ ਕਰ ਬੈਠਾ ਜੀ। ਤੇ ਉਦੋਂ ਬਾਅਦ ਗਾਂਹ ਦੀ ਗਾਂਹ ਇੱਦਾਂ ਗੱਲ ਵੱਧਦੀ ਗਈ ਵੱਧਦੀ ਗਈ, ਉਹ ਇੱਕ ਦਿਨ ਆਹ ਕੰਮ ਆ ਗਿਆ ਜੀ, ਆਹ ਗੱਲ ਹੋ ਗਈ,
ਯਾਰ ਮਾਰ ਯਾਰ ਮਾਰ ਕਰੀ ਤੁਸੀਂ ਫਿਰ?
ਫਿਰ ਆਹ ਕੰਮ ਹੀ ਹੋ ਗਿਆ ਯਾਰ।
ਨਹੀਂ, ਯਾਰ ਮਾਰੀ ਕਰੀਏ ਫਿਰ ਤੁਸੀਂ, ਯਾਰ ਸੀ ਉਹਦਾ ਭਰਾ, ਫਿਰ ਯਾਰ ਮਾਰੀ ਹੋ ਗਈ।
ਹਾਂਜੀ ਹਾਂਜੀ, ਯਾਰ ਮਾਰ ਵਾਲਾ ਹੀ ਹੋ ਗਿਆ ਜੀ ਕੰਮ ਹੁਣ ਤਾਂ, ਜਿਵੇਂ ਲਾ ਲਓ ਉਵੇਂ ਹੀ ਆ ਜੀ ਗੱਲ, ਯਾਰ ਮਾਰ ਵਾਲਾ ਹੀ ਹੋ ਗਿਆ ਜੀ। ਜਦੋਂ ਫਿਰ ਆਹ ਕਦਮ ਹੋ ਹੀ ਗਿਆ ਜੀ ਕੰਮ, ਗੱਲ ਹੀ ਹੋ ਗਈ ਜਦੋਂ ਆ।
ਕਿੰਨਾ ਚਿਰ ਤੁਹਾਡਾ ਚੱਲਦਾ ਰਿਹਾ ਇਹ ਕੰਮ, ਗੱਲਬਾਤ ਕਿੰਨਾ ਚਿਰ?
ਇਹ ਹੋ ਗਿਆ ਜੀ ਡੇਢ ਕੁ ਮਹੀਨਾ ਹੋ ਗਿਆ ਜੀ ਆਹ ਗੱਲਬਾਤ ਚੱਲਦੀ ਨੂੰ, ਡੇਢ ਕੁ ਮਹੀਨੇ ਬਾਅਦ ਹੀ ਆਹ ਕੰਮ ਹੋ ਗਿਆ ਜੀ, ਡੇਢ ਮਹੀਨਾ ਹੋ ਗਿਆ ਜੀ ਪੂਰਾ।
ਹੂੰ
ਹਾਂਜੀ
ਜਦੋਂ ਉਹਨੇ ਤੁਹਾਨੂੰ ਘਰੇ ਬੁਲਾ ਲਿਆ ਸੀ ਆਪਦੇ ਫੋਨ ਕਰਕੇ ਮੁੰਡੇ ਨੇ, ਉਹਦੇ ਘਰ ਵਾਲੇ ਨੇ, ਵੀ ਤੂੰ ਸਾਡੇ ਘਰੇ ਆ, ਤੁਹਾਨੂੰ ਉਦੋਂ ਕੀ ਲੱਗਿਆ ਫਿਰ ਵੀ ਜਦੋਂ ਫੋਨ ਕਰਕੇ ਸੱਦ ਲਿਆ ਮੈਨੂੰ?
ਹਾਂਜੀ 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 ਹਾਂਜੀ। ਉਹ ਤਾਂ ਜੀ ਜਦੋਂ ਪੰਚਾਇਤ ਘਰੇ ਇਕੱਠੀ ਕੀਤੀ ਹੋਈ ਸੀ ਨਾ ਜੀ ਉਹਨਾਂ ਨੇ, ਉਹਨਾਂ ਨੇ ਜਦੋਂ ਪੰਚਾਇਤ ਇਕੱਠੀ ਕੀਤੀ ਹੋਈ ਸੀ ਫਿਰ ਮੈਨੂੰ ਬੁਲਾ ਲਿਆ ਜੀ। ਮੈਂ ਤਾਂ ਜਾਂਦਾ ਨਹੀਂ ਸੀਗਾ ਜੀ, ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ ਵੀ ਇੱਦਾਂ ਕਰਕੇ ਮੈਂ ਕੀ ਮੈਂ ਤਾਂ ਗਲਤੀ ਵੀ ਆਪਾਂ ਫੀਲ ਕੀਤੀ ਵੀ ਤੂੰ ਰੱਖ ਲੈ ਇਹਨੂੰ, ਚਲੋ ਮੇਰੇ ਤੋਂ ਗਲਤੀ ਹੋ ਗਈ। ਲੇਕਿਨ ਉਹ ਜਦੋਂ ਫਿਰ ਉਹ ਆਪ ਹੀ ਨਹੀਂ ਮੰਨਦੀ ਪਈ ਸੀ, ਪਤਾ ਨਹੀਂ ਉਹਨਾਂ 'ਚ ਆਪਸ 'ਚ ਕੀ ਗੱਲ ਹੋਈ ਜੀ, ਉਹ ਆਪਸ 'ਚ ਤਾਂ ਸਮਝੌਤਾ ਉਹਨਾਂ ਦਾ ਹੋਇਆ ਨਹੀਂ ਵੀ ਆਪਾਂ ਤਾਂ ਜੋ ਹੈ ਸੀ ਆਪਾਂ ਗਲਤੀ ਉਹਦੇ ਤੋਂ ਫੀਲ ਕੀਤੀ ਵੀ ਮੇਰੇ ਤੋਂ ਗਲਤੀ ਹੋ ਗਈ, ਠੀਕ ਹੈ ਜੀ। ਪਰ ਲੇਕਿਨ ਫਿਰ ਵੀ ਇੱਦਾਂ ਇਹ ਗੱਲ ਨਹੀਂ ਉਹਨਾਂ ਨੇ ਕੀਤੀ, ਉਹ ਫਿਰ ਧੱਕੇ ਨਾਲ ਹੀ ਮੇਰੇ ਨਾਲ ਹੀ ਉਹ ਕਹਿੰਦਾ ਬਈ ਤੂੰ ਇਹਨੂੰ ਲੈ ਹੀ ਜਾ। ਹਾਂਜੀ
ਜਦੋਂ ਤੁਸੀਂ ਘਰੇ ਗਏ ਆ, ਮਨ ਦੇ ਵਿੱਚ ਕੋਈ ਖਿਆਲ ਨਹੀਂ ਆਇਆ ਵੀ ਮੈਂ ਉਹਨਾਂ ਦੇ ਘਰੇ ਚੱਲਿਆ, ਮੈਂ ਉਹਦੀ ਜਨਾਨੀ ਨਾਲ ਮਾੜਾ ਸੀ ਤੇ ਮੇਰੇ ਤੇ ਉਹ ਕਿਸੇ ਤਰ੍ਹਾਂ ਕੋਈ ਵਾਰ ਵੀ ਕਰ ਸਕਦਾ?
ਹਾਂਜੀ ਹਾਂਜੀ ਹਾਂਜੀ। ਉਹ ਤਾਂ ਫਿਰ ਜਦੋਂ ਪੰਚਾਇਤ ਹੀ ਮੈਨੂੰ ਨਾਲ, ਜਦੋਂ ਪੰਚਾਇਤ ਹੀ ਲੈ ਕੇ ਗਈ ਨਾ ਜੀ, ਪੰਚਾਇਤ ਹੀ ਜਦੋਂ ਲੈ ਗਈ ਮੈਨੂੰ ਨਾਲ, ਮੈਨੂੰ ਪੰਚਾਇਤ ਕਹਿੰਦੀ ਵੀ ਇੱਦਾਂ ਕਰਕੇ ਫਿਰ ਤੈਨੂੰ ਬੁਲਾਈ ਜਾਂਦੇ, ਆ ਜਾ ਵੀ ਤੇਰੇ ਨਾਲ ਤੋਰਨੀ ਆ। ਫਿਰ ਮੈਂ ਤਾਂ ਇੱਕ ਵਾਰ ਪਹਿਲਾਂ ਤਾਂ ਕਿਹਾ ਸੀਗਾ ਜੀ, ਉਹ ਫਿਰ ਕਹਿੰਦੇ ਬਈ ਹੁਣ ਤੂੰ ਜੋ ਗੱਲ ਕੀਤੀ ਕੰਮ ਕਾਰ ਕੀਤਾ, ਕਹਿੰਦੇ ਗਲਤੀ ਕੀਤੀ ਹੈ, ਕਹਿੰਦੇ ਤੈਨੂੰ ਇਹ ਰੱਖਣੀ ਪੈਣੀ ਹੈ। ਫਿਰ ਮੈਂ ਤਾਂ ਫਿਰ ਕਹਿਣਾ ਹੀ ਸੀਗਾ ਜੀ, ਉਹ ਫਿਰ ਹੁਣ ਉਹਨੂੰ ਹੋਰ ਫਿਰ ਕੀ ਕਰਦੇ ਜੀ, ਉਹਨਾਂ ਘਰੇ ਘੱਲ ਦਿੰਦੇ ਜ਼ਿਆਦਾ। ਫਿਰ ਮੈਂ ਕਹਿ ਤਾ ਜੀ, ਮੈਂ ਕਿਹਾ ਚਲੋ ਕੋਈ ਨਾ, ਜੇ ਤੋਰਨੀ ਹੈ ਮੇਰੇ ਨਾਲ ਘੱਲ ਦਿਓ ਜੀ ਫਿਰ। ਹਾਂਜੀ,
ਤੁਸੀਂ ਤੁਸੀਂ ਪਸੰਦ ਕਰਦੇ ਸੀ ਉਹਨਾਂ ਨੂੰ?
ਪਸੰਦ ਤਾਂ ਕਰਦੇ ਸੀ ਸਰ, ਤਾਂ ਹੀ ਇਹ ਗੱਲਬਾਤ ਹੋ ਗਈ ਜੀ ਇੱਥੋਂ ਤੱਕ।
ਰੱਖਣਾ ਹੁਣ ਚਾਹੁੰਦੇ ਸੀ ਤੁਸੀਂ ਉਹਨੂੰ?
ਹਾਂਜੀ, ਰੱਖਣਾ ਤਾਂ ਚਾਹੁੰਦੇ ਸੀ, ਫਿਰ ਉਹਨਾਂ ਨੇ ਜਦੋਂ ਘੱਲ ਹੀ ਦਿੱਤੀ ਜੀ ਫਿਰ ਨਾਲ ਮੇਰੇ।
ਜਦੋਂ ਤੁਸੀਂ ਇਹ ਸਾਰੀ ਘਟਨਾ ਘਟ ਜਾਂਦੀ ਹੈ, ਤੁਸੀਂ ਲੈ ਕੇ ਘਰੇ ਆਉਂਦੇ ਹੋ, ਤੁਹਾਡੀ ਮੰਮੀ, ਤੁਹਾਡੇ ਪਾਪਾ ਕੀ ਕਹਿੰਦੇ ਤੁਹਾਨੂੰ ਫਿਰ?
ਹਾਂਜੀ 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 ਹਾਂਜੀ।
ਘਰ ਦੇ ਤਾਂ ਗਾਲਾਂ ਹੀ ਕੱਢਦੇ ਸੀਗੇ ਵੀ ਇਹ ਤੂੰ ਕੰਮ ਕੀ ਕੀਤਾ, ਗਲਤ ਗਲਤੀ ਕੀਤਾ ਹੀ, ਸਹੀ ਤਾਂ ਕੰਮ ਕੀਤਾ ਨਹੀਂ। ਮਾਤਾ ਹੋਰੀ ਤਾਂ ਗਾਲਾਂ ਹੀ ਕੱਢਦੇ ਸੀਗੇ ਜੀ ਵੀ ਇੱਥੇ ਤੈਨੂੰ ਨਹੀਂ ਰੱਖਣਾ, ਵੀ ਤੂੰ ਆਹ ਗਲਤ ਕੰਮ ਕੀਤਾ ਜਾਂ ਇੱਕ ਉਹੋ ਜਿਹਾ। ਤੇ ਫਿਰ ਉਦੋਂ ਬਾਅਦ ਘਰਦੇ ਹੁਣ ਜੋ ਕਰ ਹੈ ਸੀ, ਘਰਦਿਆਂ ਨਾਲ ਮੈਂ ਗੱਲ ਕੀਤੀ ਵੀ ਇੱਦਾਂ ਕਰਕੇ ਹੁਣ ਮਾਤਾ ਮੈਂ ਗਲਤੀ ਕਰ ਹੀ ਬੈਠਾ ਜਾਂ ਉਹੋ ਜਿਹੀ ਗੱਲਬਾਤ ਹੈ। ਫਿਰ ਘਰ ਦੇ ਕਹਿੰਦੇ ਵੀ ਜੋ ਤੈਨੂੰ ਜਿਵੇਂ ਚੰਗਾ ਲੱਗਦਾ ਉਵੇਂ ਵੇਖ ਲੈ ਜੀ।
ਹੂੰ
ਹਾਂਜੀ, ਪਹਿਲਾਂ ਤਾਂ ਘਰ ਦੇ ਵੀ ਸਰ ਗਾਲਾਂ ਹੀ ਕੱਢਦੇ ਸੀਗੇ ਵੀ ਇੱਦਾਂ ਕਰਕੇ ਵੀ ਤੂੰ ਆਹ ਕੰਮ ਕੀ ਕੀਤਾ। ਹਾਂਜੀ, ਤੇ ਉਦੋਂ ਹਾਂਜੀ, ਘਰ ਦੇ ਤਾਂ ਸਹੀ ਗਾਲਾਂ ਕੱਢਦੇ ਸੀਗੇ ਸਰ, ਤੇ ਹੁਣ ਪਰ ਉਦੋਂ ਖਿਆਲ ਨਹੀਂ ਆਇਆ ਵੀ ਆਹ ਕੰਮ ਨਾ ਹੀ ਕਰਦੇ ਜੀ।
ਘਰ ਦੇ ਵਿੱਚ ਸਹੀ ਕੱਢਦੇ ਸੀ ਗਾਲਾਂ। ਹੁਣ ਤੁਸੀਂ ਉਹਨਾਂ ਦੇ ਘਰੇ ਜਾਂਦੇ ਸੀ, ਉਹਦਾ ਘਰ ਬਰਬਾਦ ਹੋ ਗਿਆ, ਪੱਟਿਆ ਗਿਆ, ਮਾਂ ਬੱਚਿਆਂ ਤੋਂ ਵੱਖਰੀ ਹੋ ਗਈ, ਬੱਚੇ ਦੇ ਬੱਚੇ ਮਾਂ ਤੋਂ ਵੱਖ ਹੋ ਗਏ, ਮੀਆਂ ਬੀਬੀ ਵੱਖੋ ਵੱਖ ਹੋ ਗਏ, ਲੋਕਾਂ ਦੀਆਂ ਗੱਲਾਂ, ਲੋਕਾਂ ਦੇ ਤਾਨੇ ਸਹਿਣ ਨੂੰ ਮਿਲ ਰਹੇ ਆ, ਸੁਣਨ ਨੂੰ ਮਿਲ ਰਹੇ ਆ।
ਹਾਂਜੀ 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 ਹਾਂਜੀ।
ਅੱਜ ਉਹਨਾਂ ਦੇ ਘਰੇ ਜਿੰਦਰਾ ਲੱਗ ਗਿਆ ਤੇ ਤੁਸੀਂ ਐਸ਼ ਨਾਲ ਇੱਥੇ ਘੁੰਮਦੇ ਫਿਰਦੇ ਹੋ।
ਸਰ ਆਪਾਂ ਨੂੰ ਆਪਾਂ ਇਹ ਤਾਂ ਨਹੀਂ ਚਾਹੁੰਦੇ ਸੀ ਵੀ ਆਪਾਂ ਐਸ਼ ਨਾਲ ਆਪਾਂ ਜਾਂ ਇੱਦਾਂ ਕਿਸੇ ਦੇ ਘਰੇ ਜਿੰਦਰਾ ਲਵਾਈਏ, ਆਪਾਂ ਤਾਂ ਐਵੇਂ ਦਾ ਚਾਹੁੰਦੇ ਨਹੀਂ ਸੀ। ਹੁਣ ਲੇਕਿਨ ਸਰ ਜਦੋਂ ਉਹ ਆਪ ਹੀ ਨਹੀਂ ਖੁਸ਼ ਸੀਗਾ ਜੀ, ਉਹ ਕਹਿੰਦਾ ਵੀ ਤੂੰ ਤਾਂ ਇਹਨੂੰ ਲੈ ਜਾ, ਧੱਕੇ ਨਾਲ ਮੇਰੇ ਨਾਲ ਤੋਰਤਾ ਉਹਨੇ ਜੀ ਮੈਨੂੰ।
ਨਹੀਂ, ਐ ਧੱਕੇ ਨਾਲ ਕੋਈ ਤੋਰ ਦੂਗਾ? ਜੇ ਉਹਨੂੰ ਲੱਗਿਆ ਲੱਗਿਆ ਵੀ ਤੁਹਾਡੀ ਆਪਸ ਵਿੱਚ ਦੋਨਾਂ ਦੀ ਦੋਸਤੀ ਹੈ, ਉਹਨੇ ਤਾਂ ਆਖਿਆ ਵੀ ਜੇ ਤੈਨੂੰ ਪਸੰਦ ਆ ਤੂੰ ਇਸੇ ਨਾਲ ਹੀ ਚੱਲ, ਉਹਨੂੰ ਵੀ ਪਤਾ ਲੱਗ ਜੇ, ਤੈਨੂੰ ਵੀ ਪਤਾ ਲੱਗ ਜੇ, ਤੂੰ ਪੱਕੇ ਤੌਰ ਤੇ ਹੀ ਲੈ ਜਾ ਆਪਦੇ ਨਾਲ।
ਹਾਂਜੀ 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 ਹਾਂਜੀ। ਆਪਾਂ ਤਾਂ ਸਰ ਲੇਕਿਨ ਚਾਹੁੰਦੇ ਨਹੀਂ ਸੀ ਨਾ ਜੀ ਇੱਦਾਂ ਕੰਮ ਹੋਵੇ। ਆਪਾਂ ਉਦੋਂ ਪਹਿਲਾਂ ਜੋ ਗੱਲ ਹੈ ਸੀ ਆਪਾਂ ਉਹਨੂੰ ਕਹੀ ਜਾਂਦੇ ਸੀਗੇ ਵੀ ਜੋ ਹੋ ਗਿਆ ਹੋ ਗਿਆ ਜੀ, ਵੀ ਐਦੂ ਬਾਅਦ ਗਾਂਹ ਨਹੀਂ ਇਹੋ ਜਿਹਾ ਕੰਮ ਹੋਊਗਾ, ਮੈਂ ਆਪ ਆ ਵੀ ਆਪਦਾ ਪਾਸਾ ਕਰ ਲੈਂਦਾ ਜੀ, ਠੀਕ ਹੈ। ਪਰ ਲੇਕਿਨ ਤੁਸੀਂ ਇਹਨਾਂ ਨੂੰ ਜੋ ਸਮਝਾ ਕਰ ਲਓ ਜਾਂ ਕਿਵੇਂ ਜੀ, ਪਰ ਲੇਕਿਨ ਉਹਨਾਂ ਨੇ ਫਿਰ ਵੀ ਆਹ ਗੱਲ ਕਰਨ ਦੇ ਬਾਵਜੂਦ ਵੀ ਉਹ ਕਹਿੰਦੇ ਵੀ ਬਈ ਤੂੰ ਇਹਨੂੰ ਲੈ ਜਾ, ਲੈ ਜਾ।
ਉਹਦੀ ਮੰਮੀ ਲੈ ਗਈ ਆ ਕੇ ਕੁੜੀ ਦੀ?
ਹਾਂਜੀ, ਉਹ ਕੁੜੀ ਦੀ ਮੰਮੀ ਲੈ ਗਈ ਜਾਣ ਕੇ।
ਜਦੋਂ ਉਹ ਲੈਣ ਆਉਂਦੀ ਹੈ, ਕੁੜੀ ਨੇ ਕਿਹਾ ਨਹੀਂ ਇੱਕ ਵਾਰੀ ਵੀ ਮੈਂ ਇਸੇ ਦੇ ਰਹਿਣਾ, ਮੈਂ ਜਾਣਾ ਨਹੀਂਗਾ?
ਹਾਂਜੀ ਹਾਂਜੀ।
ਕਿਹਾ ਉਹਨੇ? ਨਹੀਂ ਕਿਹਾ।
ਉਹ ਤਾਂ ਇੱਕ ਵਾਰ ਇੱਦਾਂ ਲੈ ਕੇ ਗਏ ਸੀ ਨਾ ਜੀ, ਉਹਨਾਂ ਦੇ ਨਾਲ ਗੱਲ ਕਰਨ ਲਗੇ ਸੀਗੇ ਉਹਨਾਂ ਦੇ ਘਰੇ ਜੀ। ਉਦੋਂ ਬਾਅਦ ਫਿਰ ਪਤਾ ਨਹੀਂ ਜੀ ਆਪਾਂ ਨੂੰ, ਆਪਾਂ ਤਾਂ ਘਰੇ ਗਏ ਨਹੀਂ ਉਹਦੇ ਮਗਰ ਜੀ, ਕਿਉਂਕਿ ਉੱਦਾਂ ਗੱਲਬਾਤ ਕੀ ਹੋਈ ਜੀ ਉਹਨਾਂ 'ਚ, ਉਹ ਫਿਰ ਉਹ ਆਪਦੇ ਨਾਲ ਹੀ ਲੈ ਗਏ ਜੀ। ਮੈਂ ਤਾਂ ਮਗਰ ਤੱਕ ਨਹੀਂ ਗਿਆ ਜੀ, ਉਹ ਸਾਹਮਣੇ ਘਰ ਆ ਜੀ ਉਹਨਾਂ ਦਾ, ਅਤੇ ਆਪਾਂ ਉੱਧਰ ਮਗਰ ਨਹੀਂ ਗਿਆ ਜੀ ਮੈਂ। ਹਾਂਜੀ
ਚੈਟ ਚੂਟ ਕਰਦੇ ਸੀ ਇੱਕ ਦੂਜੇ ਨੂੰ ਤੁਸੀਂ?
ਹਾਂਜੀ, ਗੱਲਬਾਤ ਇੱਦਾਂ ਚੈਟ ਚੂਟ ਕਰਦੇ ਸੀਗੇ, ਤਾਂ ਕਰਕੇ ਜੀ ਇੱਦਾਂ ਇੱਥੋਂ ਤੱਕ ਗੱਲ ਹੋਈ ਜੀ। ਹਾਂਜੀ
ਤੁਸੀਂ ਇੰਸਟਾ ਤੇ ਇੱਕ ਦੂਜੇ ਨੂੰ ਮੈਸੇਜ ਵੀ ਕਰਦੇ ਸੀ?
ਹਾਂਜੀ, ਮੈਸੇਜ ਕਰਦੇ ਤਾਂ ਹੀ ਸਾਰਾ ਇੱਥੋਂ ਤੱਕ ਆਹ ਗੱਲ ਹੋਈ ਜੀ।
ਤਾਂ ਫੜੇ ਕਿਵੇਂ ਗਏ ਤੁਸੀਂ?
ਇੱਦਾਂ ਹੀ ਬਸ ਮੈਸੇਜ ਹੀ ਕੀਤਾ ਸੀਗਾ ਜੀ, ਮੈਸੇਜ ਦੋ ਬੰਨੇ I D ਚੱਲਦੀ ਪਈ ਸੀ, ਉਹਦੇ ਕੋਲੇ ਵੀ ਚੱਲਦੀ, ਉਹਦੇ ਕੋਲੇ ਵੀ ਚੱਲਦੀ ਸੀ। ਉਹ ਸਰ ਮੈਸੇਜ ਗਿਆ ਚਲਾ ਉੱਧਰ, ਬਸ ਇੰਨੇ 'ਚ ਪਤਾ ਲੱਗ ਗਿਆ ਜੀ ਉਹਨਾਂ ਨੂੰ। ਅਸੀਂ ਸ਼ਹਿਰ ਜਾਈ ਜਾਂਦੇ ਸੀ, ਅੱਗੋਂ ਮਿਲ ਗਏ ਜੀ, ਉਹ ਕਹਿੰਦੇ ਵੀ ਆ ਜਾ ਘਰੇ, ਗੱਲ ਕਰਨੀ ਤੇਰੇ ਨਾਲ। ਬਸ ਉਦੋਂ ਬਾਅਦ ਮੈਨੂੰ ਤਾਂ ਪਤਾ ਨਹੀਂ ਸੀ ਆਹ ਗੱਲ ਹੋ ਗਈ। ਉਹਨਾਂ ਨੇ ਫਿਰ ਉਹ ਕਹਿੰਦੇ ਬਈ ਤੂੰ ਇਹਨੂੰ ਆ ਜਾ, ਤੇਰੇ ਨਾਲ ਤੋਰ ਦਿੰਦੇ ਜੀ।
ਤੁਹਾਡੀ ਇਸ ਗਲਤੀ ਦੇ ਨਾਲ ਘਰਾਂ ਦਾ ਘਰ ਉੱਜੜ ਗਿਆ, ਘਰਾਂ ਦੇ ਵਿੱਚ ਕਤਲ ਵੀ ਹੋ ਜਾਂਦਾ ਕਈ ਵਾਰ, ਇਸ ਹੋ ਜਾਂਦੇ ਨਾ।
ਹਾਂਜੀ ਹਾਂਜੀ ਸਰ, ਹੋ ਜਾਂਦੇ।
ਤੁਹਾਡੀ ਇਸ ਗਲਤੀ ਦੇ ਨਾਲ ਕਤਲ ਵੀ ਹੋ ਸਕਦੇ ਸੀ।
ਹਾਂਜੀ, ਹੋ ਸਕਦੇ ਸਰ, ਆਪਾਂ ਇਹ ਤਾਂ ਨਹੀਂ ਕਹਿੰਦੇ ਜੀ ਹੁੰਦੇ ਨਹੀਂ, ਪਰ ਗਲਤੀ ਚਲੋ ਆਪਣੇ ਤੋਂ ਜਦੋਂ ਹੋ ਹੀ ਗਈ ਸਰ, ਆਪਾਂ ਕੀ ਕਰ ਸਕਦੇ ਜੀ ਹੁਣ।
ਹੁਣ ਆਪਾਂ ਗਲਤੀ ਜੋ ਸੀ ਆਪਾਂ ਜੀ ਮੰਨਦੇ ਸੀ ਵੀ ਇੱਦਾਂ ਕਰਕੇ ਜੀ ਮੇਰੇ ਤੋਂ ਗਲਤੀ ਹੋ ਗਈ, ਵੀ ਆਪਾਂ ਨੂੰ ਹੁਣ ਤੂੰ ਇੱਦੋਂ ਬਾਅਦ ਰੱਖ ਲੈ ਇਹਨੂੰ, ਵੀ ਇੱਦੋਂ ਬਾਅਦ ਗਾਂਹ ਨਹੀਂ ਆਪਣੀ ਇਹੋ ਜਿਹੀ ਸ਼ਿਕਾਇਤ ਆਊਗੀ ਜੀ ਤੇਰੇ ਦੀ।
ਹੁਣ ਪਿੰਡ 'ਚ ਜਾਓਗੇ, ਤੁਰਦੇ ਫਿਰਦੇ ਆ, ਕਿਵੇਂ ਲੱਗਦਾ ਯਾਰ ਮੈਨੂੰ ਹੁਣ ਸ਼ਰਮ ਬਹੁਤ ਆਉਂਦੀ ਹੈ, ਤੁਰਦੇ ਜਾਂਦੇ ਹੋ?
ਸ਼ਰਮ ਤਾਂ ਸਰ ਆਉਂਦੀ ਹੈ ਜਦੋਂ ਮੋਬਾਇਲ 'ਤੇ ਜਦੋਂ ਵੀਡੀਓ ਵਾਇਰਲ ਹੋ ਗਈ, ਇੱਦਾਂ ਵੀਡੀਓ ਚੱਲ ਰਹੀ ਹੈ ਅਤੇ ਉਹ ਤਾਂ ਕਰਕੇ ਹੀ ਫਿਰ।
ਮਾਤਾ ਨੂੰ ਬਾਅਦ ਇੱਕ ਮਿੰਟ ਬਾਅਦ ਮਾਤਾ ਨੂੰ ਜੀ।
ਹਾਂਜੀ, ਅਤੇ ਉਹ ਫਿਰ ਜਿਹੜਾ ਕੋਈ ਲਿਹਾਜੀ ਬੰਦਾ ਟੱਕਰਦਾ ਉਹ ਫਿਰ ਕਹਿੰਦਾ ਹੀ ਆ ਸਰ।
ਹੂੰ ਜੀ।
ਹਾਂਜੀ।
ਯਾਰ ਦੋਸਤ ਕੀ ਕਹਿੰਦੇ ਤੁਹਾਨੂੰ ਫਿਰ ਹੁਣ?
ਯਾਰ ਦੋਸਤ ਤਾਂ ਜਲੀਲ ਕਰਦੇ ਜੀ।
ਹੂੰ
ਹਾਂਜੀ। ਕੋਈ ਵਧਾਈਆਂ ਦਿੰਦਾ, ਕੋਈ ਕੁਛ ਕਹਿੰਦਾ ਜੀ।
ਵਧਾਈਆਂ ਦਿੰਦਾ?
ਜਨਤਾ, ਹਾਂਜੀ, ਜਨਤਾ ਦੇ।
ਇਹ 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 ਵਧਾਈਆਂ ਨੂੰ ਕਿੱਡਾ ਕੁ ਵੱਡਾ ਤੁਸੀਂ ਜੰਗ ਜਿੱਤ ਕੇ ਆਏ ਹੋ?
ਜੰਗ ਤਾਂ ਨਹੀਂ ਜਿੱਤ ਕੇ ਆਏ ਸਾਰਾ, ਲੇਕਿਨ ਤੁਹਾਨੂੰ ਪਤਾ ਹੀ ਹੈ ਜੀ ਦੁਨੀਆ ਦੇ ਦੁਨੀਆ ਦੇ ਕਿਹੜਾ ਮੂੰਹ ਫੜੇ ਜਾਂਦੇ ਜੀ। ਕੋਈ ਕਿਸੇ ਹਿਸਾਬ ਨਾਲ ਢੰਗ 'ਚ ਗੱਲ ਕਰਦਾ, ਕੋਈ ਕਿਸੇ ਹਿਸਾਬ 'ਚ ਢੰਗ 'ਚ ਗੱਲ ਕਰਦਾ ਜੀ। ਇਹ ਹਿਸਾਬ ਗੱਲ ਹੁੰਦੀ।
ਮਾਤਾ, ਕਿਵੇਂ ਦੇਖੋਗੇ ਜਿਹੜਾ ਤੁਹਾਡੇ ਮੁੰਡੇ ਨੇ ਇੱਕ ਬਹੁਤ ਵੱਡਾ ਗਲਤ ਕੰਮ ਕਰਿਆ, ਬਿਲਕੁਲ ਤੁਹਾਡੇ ਆਪਦੇ ਸਕੇ ਆ, ਬਾਹਰ ਵੀ ਸਾਹਮਣੇ ਆ, ਅੱਜ ਉਹਨਾਂ ਦੇ ਘਰ ਨੂੰ ਤਾਲਾ ਲੱਗ ਗਿਆ।
ਹਾਂਜੀ, ਮੈਂ ਵੀ ਇਹ ਕਹਿਣਾ ਚਾਹੁੰਦੀ ਆ ਵੀ ਸਾਡੇ ਘਰ ਬਹੁਤ ਲੜਾਈ ਝਗੜਾ ਕਰਾਉਂਦੀ ਸੀ ਉਹ। ਜਦੋਂ ਇੱਧਰ ਹੀ ਆਉਂਦੀ ਸੀਗੀ, ਦਿਨ ਰਾਤ ਇੱਧਰ ਹੀ ਰਹਿੰਦੀ ਹੁੰਦੀ ਸੀ ਸਾਡੇ ਘਰੇ।
ਹੂੰ ਤੁਹਾਡੇ ਘਰੇ?
ਅਸੀਂ ਇਹਨੂੰ ਬਹੁਤ ਇਹ ਗੱਲ ਆਂਦੇ ਹੁੰਦੇ ਸਾਂ, ਮੈਂ ਆਖਣਾ ਵੀ ਤੂੰ ਆਪਦੇ ਘਰੇ ਜਾ, ਠੀਕ ਆ। ਮੁੰਡੇ ਨੂੰ ਕੰਮ ਸੱਦ, ਕਿਤੇ ਵੀ ਮੁੰਡਾ ਕੰਮ ਤੇ ਜਾਂਦਾ ਸੀ, ਮੁੰਡੇ ਨੂੰ ਫੋਨ ਕਰਕੇ ਸੱਦ ਲੈਂਦੀ ਸੀ। ਦੋ ਮਹੀਨੇ ਹੋ ਗਏ ਕੰਮ ਨਹੀਂ ਸੀ ਮੇਰੇ ਮੁੰਡੇ ਨੂੰ ਕਰਨ ਦਿੰਦੀ। ਜਿੱਥੋਂ ਮਰਜ਼ੀ ਆਂਢ ਗੁਆਂਢ ਤੋਂ ਪੁੱਛ ਲਓ, ਕਿਸੇ ਨੂੰ ਵੀ ਪੁੱਛ ਲਓ। ਤੇ ਕੰਮ ਤੇ ਜੇ ਜਾਂਦਾ ਸੀ, ਫਿਰ ਮੇਰੇ ਇਹਨਾਂ ਨੇ ਦੋ ਨੇ ਚੱਲ ਲੜ ਕੇ, ਚੱਲ ਮੇਰੇ ਮੁੰਡੇ ਨੇ ਮੇਰੇ ਘਰ ਦੇ ਭਾਂਡੇ ਭੰਨ ਤੇ। ਫਿਰ ਵੀ ਮੈਂ ਸਮਝਾਇਆ, ਮੈਂ ਆਖਿਆ ਰੀਟਾ ਤੇਰੇ ਕਾਰਨ ਸਾਡੇ ਘਰੇ ਲੜਾਈ ਪੈਂਦੀ ਆ। ਇਹ ਮੇਰੇ ਮੁੰਡੇ ਨੂੰ ਉਦੋਂ ਹੀ ਦੱਸ ਦਿੰਦੀ ਸੀ, ਫੋਨ ਲਾ ਕੇ ਆਖ ਦਿੰਦੀ ਸੀ ਮੰਮੀ ਕਦੀ ਮੈਨੂੰ ਡੇਲੇ ਕੱਢਦੀ ਆ, ਕਦੀ ਮੰਮੀ ਮੈਨੂੰ ਕਿਵੇਂ ਵੇਂਦੀ ਆ, ਕਦੀ ਕਿਵੇਂ ਵੇਂਦੀ।
ਤੁਹਾਨੂੰ ਮੰਮੀ ਕਹਿੰਦੇ ਸੀ?
ਹਾਂ, ਮੰਮੀ ਤਾਂ ਚੱਲ ਆ ਵਹੁਟੀਆਂ ਵੀ ਹੈਗੀਆਂ ਆਂਢ ਗੁਆਂਢ ਦੀਆਂ ਸਾਰੀਆਂ ਮੰਮੀ ਆਂਦੀਆਂ ਨੇ।
ਹੂੰ
ਹਾਂਜੀ, ਤੇ ਅਸੀਂ ਤਾਂ ਭਾਈ ਬਹੁਤ ਆਪ ਔਖੇ ਹੋਏ ਖੜੇ ਸਾਂ ਵੀ ਇਹ ਤਾਂ ਨਸ਼ਾ ਪੱਤਾ ਕਰਦਾ, ਮੈਂ ਆਪ ਘਰਾਂ ਦਾ ਖੁਦ ਕੰਮ ਕਰਦੀ ਆ। ਇਹ ਮੈਨੂੰ ਫਿਰ ਆਖ ਦਿੰਦਾ ਸੀ ਮੰਮੀ ਦੇ ਦੇ ਸੌ, ਮੰਮੀ ਦੇ ਦੇ ਪੰਜਾਹ। ਮੈਂ ਆਖਿਆ ਵੀ ਭਰਾਵਾ ਮੈਂ ਕਿੱਥੋਂ ਲਿਆਵਾਂ, ਤੂੰ ਦਿਹਾੜੀ ਧੱਪਾ ਕਰ, ਠੀਕ ਆ ਨਾ ਜੀ। ਤੇ ਇਹ ਦਿਹਾੜੀ ਧੱਪਾ ਇਹ ਨਹੀਂ ਸੀ ਕਰਨ ਦਿੰਦੀ। ਜਦੋਂ ਦਿਹਾੜੀ ਤੇ ਇਹਨੇ ਜਾਣਾ ਜਾਂ ਕਿਤੇ ਗਵਾਂਢ ਲੱਗ ਜਾਣਾ, ਫੋਨ ਕਰ ਕਰ ਮਗਰ ਸੱਦੀ ਜਾਣਾ, ਤੂੰ ਘਰੇ ਆ ਜਾ, ਤੂੰ ਘਰੇ ਆ ਜਾ।
ਨਹੀਂ, ਉਹਨੂੰ ਇਹ ਨਹੀਂ ਕਿਹਾ ਵੀ ਇੱਕ ਦਿਹਾੜੀ ਦੱਪੇ ਵਾਲਾ ਬੰਦਾ ਹੈਗਾ, ਨਸ਼ਾ ਪੱਤਾ ਖਾਂਦਾ ਮੇਰਾ ਮੁੰਡਾ, ਤੈਨੂੰ ਕਿੱਥੋਂ ਰੋਟੀ ਪੂਰੀ ਲਿਆ ਦੂਖੋ?
ਅਸੀਂ ਇਹ ਗੱਲ ਸਰ ਕਹੀ ਸੀ, ਮੈਂ ਆਖਿਆ ਉਹਦੀ ਮੰਮੀ ਨੂੰ ਮੈਂ ਇਹ ਗੱਲ ਕਹੀ ਆ, ਮੈਂ ਆਖਿਆ ਵੀ ਇਹ ਖਾਂਦਾ ਨਸ਼ਾ ਪੱਤਾ, ਤੇਰੀ ਕੁੜੀ ਅੱਜ ਆਂਦੀ ਵੀ ਮੈਂ ਇਸੇ ਤੇ ਹੀ ਜਾਣਾ। ਦਵਾ ਦਾ ਕਾਪੀ ਪੈਨ ਤੇ ਸਾਈਨ ਕਰਤੇ, ਪੰਚਾਇਤ ਨੇ ਚਲੋ ਆਪਣੇ ਘਰ ਤੋਰਤੀ। ਆਪਾਂ ਇਹ ਨਹੀਂ ਆਖਿਆ, ਮੈਂ ਫੇਰ ਵੀ ਆਖਿਆ, ਮੈਂ ਕਿਹਾ ਨਿੱਕੇ ਨਿੱਕੇ ਉਹਦੇ ਬੱਚੇ ਆ, ਤੂੰ ਭਾਈ ਆਪਦੇ ਘਰੇ ਜਾ। ਉਹਦਾ ਬੰਦਾ ਘਰ ਨਹੀਂ ਸੀ ਮੁੜ ਕੇ ਵੜਨ ਦਿੰਦਾ, ਆਂਦਾ ਮੈਂ ਘਰੇ ਆਪਦੇ ਰੱਖਣੀ ਨਹੀਂ। ਮੁੜ ਕੇ ਜਦੋਂ ਆਪਣੇ ਘਰ ਤੋਰਤੀ, ਫੇਰ ਆਪਦੀ ਸੱਸ ਨੂੰ ਚੜਾ ਲਿਆ। ਫਿਰ ਇਹਦੇ ਕੋਲ ਤਾਂ ਕੁਛ ਨਹੀਂ ਆਉਂਦਿਆ, ਪੰਚਾਇਤ ਨੇ ਵੀ ਤੋਰਤੀ। ਅਸੀਂ ਤਾਂ ਆਖਿਆ ਸੀ ਜੇ ਆਪਦੀ ਚੱਲ ਤੂੰ ਲੈ ਆ, ਚੱਲ ਉਹਨੇ ਤੋਰਤੀ, ਆਪਦੀ ਲੈ ਕੇ ਪਾਸੇ ਚੱਲ ਜਾ, ਇੱਥੇ ਨਾ ਤੂੰ ਪਿੰਡ 'ਚ ਰਹਿ।
ਹੁਣ ਤੁਹਾਡੀ ਵੀ ਇਹਦੇ ਨਾਲ ਬਦਨਾਮੀ ਹੋ ਰਹੀ ਹੈ, ਉਹਨਾਂ ਦੇ ਤਾਂ ਘਰ ਮੈਂ ਪਹਿਲਾਂ ਵੀ ਕਰ ਹੁਣ
ਸਾਡੀ ਤਾਂ ਬਦਨਾਮੀ ਇਦੋਂ ਜ਼ਿਆਦਾ ਹੀ ਹੋ ਗਈ ਜੀ। ਅਸੀਂ ਨਾ ਕਿਤੇ ਗਿੱਲੇ ਗੋਹੇ ਤੇ ਪੈਰ ਨਹੀਂ ਸੀ ਕਿਸੇ ਦਾ ਰੱਖਣ ਵਾਲੇ, ਤੇ ਬਦਨਾਮੀ ਸਾਡੀ ਜ਼ਿਆਦਾ ਹੋ ਗਈ।
ਨਹੀਂ, ਤੁਹਾਡਾ ਤਾਂ ਮੁੰਡਾ ਤੁਹਾਡੇ ਘਰੇ ਫਿਰਦਾ, ਉਹਨਾਂ ਦੀ ਤਾਂ ਨੂੰਹ ਚਲੀ ਗਈ, ਉਹਨਾਂ ਦੀ ਬਦਨਾਮੀ ਹੋ ਗਈ, ਉਹਨਾਂ ਦੇ ਬੱਚੇ ਰੁਲ ਗਏ ਨਿੱਕੇ ਨਿੱਕੇ।
ਮੁੰਡਾ ਤਾਂ ਹੁਣ
ਹੁਣ
ਬੱਚੇ ਤਾਂ ਰੁਲ ਗਏ, ਅਸੀਂ ਸਾਨੂੰ ਕਿਹੜਾ ਬੱਚਿਆਂ ਦਾ ਆਉਂਦਾ ਨਹੀਂ, ਅਸੀਂ ਤਾਂ ਬੱਚੇ ਰੁਲ ਗਏ। ਬੱਚਾ ਇੱਕ ਦੁੱਧ ਪੀਂਦਾ ਸੀ, ਪਰ ਫੇਰ ਵੀ ਉਹਨੂੰ ਚਾਹੀਦਾ ਸੀ ਆਪਦੇ ਬੱਚੇ ਆਪਦੇ, ਚੱਲ ਮਾਂ ਦੇ ਨਾਲ ਤੁਰ ਗਈ ਸੀ, ਆਪਦੇ ਬੱਚਿਆਂ ਲਈ ਤਾਂ ਵੇਂਦੀ ਮੈਂ ਬੱਚੇ ਵੀ ਲੈ ਕੇ ਜਾਣੇ, ਆਂਦੀ ਮੈਂ ਬੱਚੇ ਲਿਜਾਣੇ ਨਹੀਂ।
ਤੁਸੀਂ ਇੱਕ ਮਾਂ ਹੋ, ਤੁਸੀਂ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ?
ਬਹੁਤ ਜ਼ਿਆਦਾ, ਪਰ ਉਹ ਨਹੀਂ ਸੀ ਨਾ ਇਹਨੂੰ ਸਮਝਣ ਦਿੰਦੀ, ਉਹ ਨਹੀਂ ਸੀ ਸਮਝਣ ਦਿੰਦੀ ਇਹਨੂੰ।
ਹੂੰ
ਜਦੋਂ ਉਹਨੇ ਫੋਨ ਕਰਨਾ ਉਦੋਂ ਇਹਨੇ ਝੱਟ 'ਚ ਕਦੀ ਕਿਤਿਓਂ ਆ ਜਾਣਾ, ਕਦੀ ਕਿਤਿਓਂ ਆ ਜਾਣਾ। ਅਸੀਂ ਆਖਣਾ ਤੂੰ ਦਿਹਾੜੀ ਗਿਆ ਸਾਂ, ਮੈਂ ਊਂ ਹੀ ਆ ਗਿਆ। ਸਾਨੂੰ ਵਿਚਲੀ ਗੱਲ ਨਹੀਂ ਸੀ ਦੱਸਦਾ ਵੀ ਉਹਨੇ ਫੋਨ ਲਾਇਆ ਇਹਨੂੰ।
ਤੁਹਾਨੂੰ ਪਤਾ ਕਿੰਨੇ ਚਿਰ ਬਾਅਦ ਲੱਗ ਗਿਆ ਸੀ?
ਸਾਨੂੰ ਤਾਂ ਬਈ ਮਹੀਨੇ ਮਹੀਨੇ ਤੋਂ ਬਾਅਦ ਹੀ ਪਤਾ ਲੱਗਾ ਵੀ ਇਹਨਾਂ ਦੀ ਕੋਈ ਮਹੀਨੇ ਦੀ ਗੱਲ ਕਿ ਜਾਂ ਦੋ ਦੀ ਚੱਲਦੀ ਸੀ, ਆਪਾਂ ਨੂੰ ਨਹੀਂ ਇਸ ਗੱਲ ਕਹਾਣੀ ਦਾ ਪਤਾ। ਤੇ ਇਹ ਮੁੜ ਕੇ ਆਂਦਾ ਨਾ ਆਂਦਾ ਵੀ ਉਹ ਆਂਦਾ ਵੀ ਇਹਦੇ ਘਰ ਵਾਲਾ ਸਾਡੇ ਘਰੇ ਨਾ ਤੂੰ ਆਇਆ ਕਰ, ਇਹ ਆਂਦਾ ਮੈਂ ਘਰੇ ਨਹੀਂ ਆਉਂਦਾ ਤੁਹਾਡੇ। ਇਹ ਘਰੇ ਜਾਣੋਂ ਵੀ ਉਹਨਾਂ ਦੇ ਹਟ ਗਿਆ। ਉਹ ਫੇਰ ਵੀ ਕਦੀ ਉਹਨੇ ਡੋਲੂ 'ਚ ਰੋਟੀਆਂ ਲੈ ਆਉਣੀਆਂ, ਕਦੀ ਕਿਵੇਂ ਲੈ ਆਉਣੀਆਂ, ਜਿਹੜੀਆਂ ਘਰੇ ਪੱਕਦੀਆਂ ਸੀ ਉਹ ਖਾਂਦਾ ਨਹੀਂ ਸੀ। ਬਹੁਤ ਹੀ ਜ਼ਿਆਦਾ ਸਾਨੂੰ ਤਾਂ ਸਮਾਂ ਪਰੇਸ਼ਾਨ ਕੀਤਾ ਸੀ।
ਤੁਹਾਡਾ ਮੁੰਡਾ ਰੋਟੀ ਤੁਹਾਡੀ ਪੱਕੀ ਖਾਂਦਾ ਨਹੀਂ ਸੀ?
ਨਹੀਂ ਖਾਂਦਾ ਸੀ।
ਉਹਦੀ ਪੱਕੀ ਖਾਂਦਾ ਸੀ
ਉਹਦੀ ਉਹ ਪਕਾ ਕੇ ਲਿਆਉਂਦੀ ਸੀ ਘਰੋਂ।
ਡੋ- ਡੋਲੂ 'ਚ?
ਹਾਂਜੀ, ਉਹ ਘਰੋਂ ਪਕਾ ਕੇ ਲਿਆਉਂਦੀ ਸੀ।
ਹੂੰ ਜਦੋਂ ਡੋਲੂ 'ਚ ਰੋਟੀ ਪਕਾ ਕੇ ਲਿਆਉਂਦੀ ਸੀ ਤੇ ਉਹ ਤੁਹਾਡੇ ਘਰੇ ਫੜਾ ਕੇ ਜਾਂਦੀ ਸੀ ਰੋਟੀਆਂ?
ਉਹ ਮੈਂ ਤਾਂ ਆਪ ਬਾਹਰ ਅੰਦਰ ਜਾਣ ਵਾਲੀ ਆ, ਹੁਣ ਵੀ ਆ ਕੁੜੀ ਸੱਦ ਕੇ ਲਿਆਈ ਬਾਹਰੋਂ ਹੀ ਮੈਨੂੰ, ਤੇ ਮੈਂ ਤਾਂ ਆਪ ਨਹੀਂ ਘਰੇ।
ਮੈਂ ਤਾਂ ਜਦੋਂ ਤੁਸੀਂ ਆਹ ਸਾਰਾ ਕੁਝ ਵੇਖ ਲਿਆ ਸੀ, ਡੋਲੂ 'ਚ ਰੋਟੀਆਂ ਲਿਆਉਂਦੀ ਸੀ ਪਕਾ ਕੇ, ਤੁਸੀਂ ਉਹਨਾਂ ਦੇ ਘਰੇ ਜਾ ਕੇ ਪਿੰਡ ਦੇ ਬੰਦੇ ਸੱਦ ਕੇ ਸਿਆਣੇ ਉਹਨੂੰ ਲਾਂਭਾ ਨਹੀਂ ਦਿੱਤਾ ਬਈ ਤੁਸੀਂ ਆਪਦੀ ਨੂੰਹ ਨੂੰ ਸਮਝਾਓ, ਕੱਲ੍ਹ ਨੂੰ ਸਾਨੂੰ ਮਾੜਾ ਨਾ ਕਿਹੋ?
ਹਾਂਜੀ, ਅਸੀਂ ਨਾ ਅਸੀਂ ਸਰ ਅਸੀਂ ਆਂਢ ਗੁਆਂਢ ਨੂੰ ਸਾਰਿਆਂ ਨੂੰ ਦੱਸਿਆ ਆ ਸੀ ਇਹ ਗੱਲ ਵੀ ਭਾਈ ਆਹ ਗੱਲ ਹੈਗੀ। ਜਦੋਂ ਅਸੀਂ ਇਹ ਗੱਲ ਕਰਦੇ ਸਾਂ, ਉਹ ਆਣ ਕੇ ਸਾਡੇ ਘਰੇ ਕਲੇਸ਼ ਪਾਉਂਦੀ ਸੀ, ਮੇਰਾ ਮੁੰਡਾ ਸਾਨੂੰ ਮਾਰਦਾ ਸੀ, ਇਹੋ ਹੀ।
ਹੂੰ ਜੀ।
ਹਾਂਜੀ,
ਹੁਣ ਪੰਚਾਇਤ ਨੇ ਕੀ ਫੈਸਲਾ ਕਰਤਾ ਤੁਹਾਡਾ?
ਪੰਚਾਇਤ ਨੇ ਸਾਡੇ ਨਾਲ ਕੋਈ ਫੈਸਲਾ ਨਹੀਂ ਕੀਤਾ। ਪੰਚਾਇਤ ਨੇ ਉਦੋਂ ਤੋਰ ਜ਼ਰੂਰ ਦਿੱਤੀ ਆ ਵੀ ਆਪਦੇ ਘਰੇ ਲੈ ਜਾਓ, ਸਾਰਾ ਉਹ ਬਣਵਾ ਬਣਵੂ ਕੇ ਕਾਗਜ਼ ਪੱਤਰ ਤਹਿਸੀਲ ਚੋਂ ਲੈ ਆ, ਚੱਲ ਸਾਡੇ ਨਾਲ ਉਹਨੇ ਤੋਰਤੀ, ਆਂਦਾ ਤੁਸੀਂ ਲੈ ਜਾਓ ਇਹ। ਤੇ ਮੈਂ ਤਾਂ ਫੇਰ ਵੀ ਆਖਿਆ, ਮੈਂ ਆਖਿਆ ਵੀ ਅਸੀਂ ਮਿੰਨਤ ਤਰਲਾ ਕੀਤਾ, ਮੈਂ ਆਖਿਆ ਤੂੰ ਆਪਦੇ ਘਰੇ ਚੱਲ ਜਾ ਆਪਦੇ ਬੱਚਿਆਂ 'ਚ, ਵੀ ਤੂੰ ਇਹਦੇ ਤੋਂ ਕੀ ਲਏਂਗੀ।
ਹੂੰ ਤੁਸੀਂ ਉਹ ਮੁੰਡੇ ਨੂੰ ਨਹੀਂ ਕਿਹਾ ਜਿਹੜਾ ਤੁਹਾਡਾ ਭਤੀਜਾ ਸੀ, ਤੁਹਾਡੇ ਜੇਠ ਦਾ ਮੁੰਡਾ ਸੀ, ਉਹਨੂੰ ਕਿਹਾ ਨਹੀਂ ਪੁੱਤ ਸਾਥੋਂ ਗਲਤੀ ਹੋ ਗਈ, ਅਸੀਂ ਮੈਂ ਮੰਨ ਲੈਣੀ ਹੈ ਗਲਤੀ ਇਹਨੇ ਕੀ?
ਮੁੰਡੇ ਨੂੰ ਵੀ ਕਿਹਾ ਸੀ, ਉਹ ਆਂਦਾ, ਮੁੰਡੇ ਨੇ ਵੀ ਗਲਤੀ ਮੰਨੀ, ਮੈਂ ਵੀ ਆਖਿਆ, ਮੈਂ ਆਖਿਆ ਚਲੋ ਗਲਤੀ ਹੋ ਗਈ ਇਨਸਾਨ ਤੋਂ, ਕਿਹਦੇ ਕੋਲ ਨਹੀਂ ਗਲਤੀ ਹੁੰਦੀ, ਸਾਰਿਆਂ ਤੋਂ ਗਲਤੀ ਹੋ ਜਾਂਦੀ ਆ। ਮੈਂ ਕਿਹਾ ਚੱਲ ਗਲਤੀ ਹੋ ਗਈ ਆ, ਉਹਦੇ ਵੰਡੇ ਦੀ ਗਲਤੀ ਮੈਂ ਮੰਨਦੀ ਆ। ਆਂਦਾ ਮੈਨੂੰ ਆਂਦਾ ਚਾਚੀ ਕੋਈ ਗਲਤੀ ਨਹੀਂ, ਆਂਦਾ ਬਸ ਜਿਵੇਂ ਇਹ ਰਾਜੀ ਆ ਉਵੇਂ ਹੀ ਜਾਣਦੇ ਆਂਦਾ ਇਹਨੂੰ। ਉਹਨੇ ਆਪ ਤੋਰੀ ਆ ਨਾਲ।
ਨਹੀਂ, ਉਹ ਤਾਂ ਫਿਰ ਜਦੋਂ ਕਹਿੰਦੇ ਅੱਖੀਂ ਵੇਖ ਕੇ ਮੱਖੀ ਖਾਧੀ ਨਹੀਂ ਨੇ ਆਂਦੀ, ਉਹਨੇ ਵੇਖ ਲਿਆ ਸੀ ਸਾਰਾ ਕੁਝ, ਫਿਰ ਉਹ ਕਹਿੰਦਾ
ਇਹਨੇ ਆਪ ਹੀ ਫਿਰ ਵੀਡੀਓ ਸੈਂਡ ਉਹਨੂੰ ਕਰਤੀਆਂ ਨਾ, ਇਹਨੂੰ ਪਤਾ ਨਹੀਂ ਸੀਗਾ, ਸੁੱਖਾ ਸੱਖਾ ਪੀਂਦਾ ਸੀਗਾ। ਇਹਨੇ ਜਦੋਂ ਸਾਰੀਆਂ ਵੀ ਰਿਕਾਰਡਿੰਗਾਂ ਰਕੂੜੀਆਂ ਜੋ ਵੀ ਸੀ, ਇਹਨੇ ਉਹਨੂੰ ਸੈਂਡ ਕਰਤੀਆਂ ਉਹਦੇ ਘਰ ਵਾਲੇ ਨੂੰ। ਉਹ ਉਦੋਂ ਹੀ ਆ ਗਿਆ। ਉਹ ਆਂਦਾ ਇਹਨੂੰ, ਆਂਦਾ ਨਿਰਮਲ ਤੂੰ ਵੀ ਘਰੇ ਆ ਜਾ, ਤੇ ਉਹਨੂੰ ਵੀ ਸੱਦ ਲਿਆ ਉਹਦੇ ਘਰ ਦੀ ਨੂੰ। ਤੇ ਉਦੋਂ ਮੁੜ ਕੇ ਉਹਨਾਂ ਨੇ ਆਖਤਾ ਵੀ ਅਸੀਂ ਰੱਖਣੀ ਨੀ ਗੀ, ਵੀ ਤੁਸੀਂ ਆਹ ਗੱਲ ਕਰੀ ਖੜੇ ਜੋ।
ਹੁਣ ਫਿਰ ਪਿੰਡ ਦੇ ਵਿੱਚ ਆਂਢੀ ਗੁਆਂਢੀ ਵੀ ਨਹੀਂ ਇਹਨੂੰ ਵੜਨ ਦਿੰਦੇ ਹੋਣੇ ਘਰਾਂ ਦੇ ਵਿੱਚ, ਰਿਸ਼ਤੇਦਾਰਾਂ ਨੂੰ ਨਹੀਂ ਕਿਸੇ ਵੜਨ ਦੇਣਾ।
ਤੇ ਆਂਢੀਆਂ ਗੁਆਂਢੀਆਂ ਆਂਢੀਆਂ ਗੁਆਂਢੀਆਂ ਨੇ ਕਾਹਦਾ, ਸਾਰੇ ਫਿੱਟ ਲਾਣ ਤੇ ਦਈ ਜਾਂਦੇ ਜੀ ਵੀ ਤੂੰ ਇਹ ਕੀ ਕੀਤਾ।
ਹੂੰ ਹੂੰ
ਹੁਣ ਸੋਚਣਾ ਤਾਂ ਚਲੋ ਇਹ ਤਾਂ ਕੀ ਆ, ਉਹ ਮੇਰੀ ਉਮਰ ਦੀ ਆ ਜਿਹੜੀ ਉਹ ਜਨਾਨੀ ਆ, ਪਿੱਛੇ ਵੀ ਬੱਚੇ ਛੱਡ ਕੇ ਆਈ ਆ।
ਹੂੰ ਹੂੰ ਤੁਹਾਡੀ ਉਮਰ ਦੀ ਉਹ?
ਹਾਂਜੀ। ਹਾਂਜੀ।
ਹੂੰ
ਪਹਿਲੀ ਗੱਲ ਆ ਫੋਟੋਆਂ 'ਚ ਵੇਖ ਹੀ ਲਈ ਹੋਣੀ ਤੁਸੀਂ।
ਹੂੰ ਹੂੰ ਹੂੰ।